ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਆਪਾਂ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਟਹਿਣਾ। ਟਹਿਣੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਪਿਛਲੀ ਬੈਕ ਸਾਈਡ ਦੇ ਉੱਤੇ ਸੁਖਜੀਤ ਬਾਈ ਦੇ ਘਰੇ ਆਪਾਂ ਮੌਜੂਦ ਆ ਮਿੱਤਰੋ। ਦੋ ਗਾਵਾਂ, ਦੋਵੇਂ ਗਾਵਾਂ ਭਾਅ ਲੋਟ ਦੀਆਂ ਤੁਹਾਨੂੰ ਦਿਖਾ ਦੇਣੀਆਂ, ਪੈਸੇ ਘੱਟ ਤੇ ਗਾਵਾਂ। ਮਿੱਤਰੋ ਆਜੋ ਕਰਦੇ ਬਾਈ ਨਾਲ ਗੱਲਬਾਤ ਆਪਾਂ ਸਾਰੀ। ਸਤਿ ਸ਼੍ਰੀ ਅਕਾਲ ਸੁਖਜੀਤ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਆ ਵੱਡੇ ਵੀਰੇ?
ਬਹੁਤ ਵਧੀਆ ਵੀਰੇ, ਆਪਣੇ ਦੱਸੋ।
ਸਿਹਤਾਂ ਦੇ ਪਰਿਵਾਰ ਬਾਈ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ।
ਚੜ੍ਹਦੀ ਕਲਾ ਸਾਰੇ। ਅੱਛਾ, ਦੋ ਜਾਨਵਰ ਅੱਜ ਹਨਾ ਵੀਰੇ?
ਹਾਂਜੀ ਬਾਈ।
ਕਾਲੀ ਵੈੜ ਦੀ ਕੀ ਡਿਟੇਲ ਆ
ਇਹ ਵੀਰੇ ਤਕਰੀਬਨ ਕੋਈ 25-26 ਦਿਨ ਦੀ ਸੂਈ ਆ, ਮਗਰ ਇਹਦੇ ਵੱਛਾ, ਦੂਜਾ ਸੂਆ ਸੂਈ ਵੀ ਆ।
ਜੀ? ਜੀ।
ਜਿਹੜਾ ਕੰਡੇ ਦੇ ਤੋਲਣ ਵਾਲਾ ਦੁੱਧ ਆ ਉਹ ਹੈਗਾ 12 ਕਿੱਲੋ, ਤੇ ਇਹਦੇ ਮਗਰਲਾ ਥਣ ਜਿਹੜਾ ਇਸ ਸਾਈਡ ਆ ਲੱਕ ਬਹਿਣੀ ਵਾਲਾ, ਤੇ ਇਹਦੇ 'ਚ ਥੋੜੀਆਂ ਧਾਰਾਂ ਘੱਟ ਆ, ਤਕਰੀਬਨ ਅੱਧਾ ਮੰਨ ਕੇ ਚੱਲੋ।
ਜੀ। ਜੀ, ਕਿੰਨੀਆਂ ਕੁ ਦਾ ਫਰਕ ਹੋਊਗਾ ਵੀਰੇ? ਠੀਕ ਆ ਵੀਰੇ, ਵੀ ਮੰਨ ਲਾ 3.5 ਥਣ ਮੰਨ ਲਈਏ ਆਪਾਂ।
ਹਾਂਜੀ ਹਾਂਜੀ, 3.5 ਥਣਾਂ ਇਹਦੇ।
ਹਾਂ ਠੀਕ ਆ ਵੀਰੇ। ਚੋਣ ਚਾਣ ਚੰਗਾ ਲੱਗਾ ਬਾਕੀ?
ਹਾਂਜੀ, ਚੋਣ 'ਚ ਚੰਗੀ ਆ, ਪੋਲੀ ਆ, ਸੀਲ ਠੰਡੀ ਆ ਵੀਰੇ, ਉਹ ਚੀਜ਼ ਦੀ ਆਪਣੀ ਠੋਕਵੀਂ ਗਾਰੰਟੀ ਹੈ।
ਹਾਂ ਠੀਕ ਹੈ। ਦੁੱਧ ਕਿੰਨਾ ਦੱਸਿਆ ਸੀਗਾ ਵੱਡੇ ਬਈ ਇਸ ਟਾਈਮ?
ਹਾਂਜੀ, ਜੇ ਕੰਡੇ ਹੈ 13 ਕਿੱਲੋ 12 ਕਿੱਲੋ, ਜਿਵੇਂ ਮਰਜ਼ੀ ਭਾਵੇਂ ਚਾਰ ਡੰਗ ਬੰਦਾ ਕਿੱਲੇ ਦੇ ਤੋਲੇ।
ਦੁੱਧ ਕਿੰਨਾ ਤਿਆਰ ਆ ਹੁਣ? ਹਾਂ ਠੀਕ ਹੈ ਵੀਰੇ। ਵੱਛਾ ਮਗਰ ਆ ਗਿਆ ਵੀਰੇ ਇਹਦੇ।
ਵੱਛਾ ਵੀਰੇ।
ਠੀਕ ਹੈ, ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਇਹ ਬਸ ਲੈਣ ਦੇਣ ਵਾਲਾ ਹੀ 28,000 ਦੀ ਦੇ ਦੇਣੀ ਹੈ ਇਹ।
ਬਸ ਠੀਕ ਹੈ, ਤੋਰੀ ਵੀਰੇ ਕੱਢੀ ਪਾ ਲਓ ਬਾਈ। ਲੈ ਵੀ ਮਿੱਤਰੋ 28,000 ਰੁਪਈਏ ਦੀ ਮਿਲ ਜਾਣੀ ਆ ਵੈੜ, ਤਾਜੀ ਸੂਈ ਹੋਈ ਆ। ਵੇਖੋ ਵੱਛਾ ਮਗਰ ਆ, ਕਰਮ ਵਾਲੀ ਦੇ ਥੱਲੇ ਦੁੱਧ 13 ਕਿਲੋ ਆ, ਤੁਸੀਂ 12 ਮੰਨਿਓ ਵੀਰਾਂ ਦਾ। ਚੋਣ ਚੰਨ ਨੂੰ ਵੈੜ ਅੰਗ ਨਵਾਂ ਹਾਣ ਆ, ਹਜੇ ਇਹ ਨਹੀਂ ਹੈਗਾ ਵੀ ਬੁੱਢੀ ਖੋਲੀ ਆ। ਓਕੇ ਆ ਜਾਵਾਂ ਵੀਰੇ, ਲਿਆ ਬੜੇ ਬਾਈ। ਤੁਸੀਂ ਦੇਖ ਸਕਦੇ ਆ ਵੀਰੇ ਕੁਆਲਿਟੀ, ਜਾਤ, ਨਸਲ ਤੁਸੀਂ ਆਪ ਫਰਕ ਕਰਨੀ ਹੈ। ਬਾਕੀ ਬਾਈ ਦੁੱਧ ਵਾਲੇ ਭਰਾ ਨੂੰ ਮਾੜੀ ਨਹੀਂ ਗੀ ਵੀਰੇ, 28,000 ਰੁਪਈਏ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ, ਕਿਉਂਕਿ ਤੋਕੜਾਂ ਵਾਲਾ ਭਾਈ ਆ ਬਾਈ, ਗਾਂ ਸੱਜਰ ਆ। ਥਣ ਜ਼ਰੂਰ ਥੋੜਾ ਜਿਹਾ ਅੱਧੇ ਤੋਂ ਥੋੜਾ ਜ਼ਿਆਦਾ ਹੋਊਗਾ, ਪਰ ਅੱਧਾ ਹੀ ਮੰਨਿਓ ਬਾਈ ਇਹਨਾਂ ਦਾ। ਦਵਾਈ ਦਵਾ ਲਿਓ ਉਹ ਤਾਂ ਪੂਰਾ ਹੋ ਜਾਊਗਾ ਵੀਰੇ। ਅੱਛਾ ਡੱਬੀ ਵੈੜ ਦੀ ਦੱਸਿਓ ਬਾਈ।
ਇਹਦੇ ਥੱਲੇ ਵੀਰੇ ਜੇ ਕੰਡੇ ਦੇ ਤੋਲਣਾ ਦੁੱਧ ਉਹ 10 ਤੋਂ 11 ਕਿੱਲੋ, 10 ਤੋਂ ਬਾਹਰ ਆ, 10 ਜਿਵੇਂ ਮਰਜ਼ੀ ਤੋਲੀ ਜਾਵੇ ਬੰਦਾ ਆਪਦਾ।
ਹਾਂ ਠੀਕ ਆ ਵੀਰੇ, ਠੀਕ ਆ।
ਹਾਂਜੀ, ਚੋਣ ਨੂੰ ਠੰਡੀ ਆ, ਜਿਵੇਂ ਮਰਜ਼ੀ ਬੰਦਾ ਥੱਲੇ ਇਹਦੇ ਬੈਠਾ ਰਵੇ, ਚੋਣ ਚੋਣ ਦਾ ਕੋਈ ਨਹੀਂ, ਆਪਾਂ ਨੂੰ ਦੱਸੀ ਨਹੀਂ, ਐਵੇਂ ਆਪਾਂ ਝੂਠ ਮਾਰ ਗਏ ਵੀ ਮਹੀਨਾ ਹੋ ਗਿਆ ਜਾਂ 20 ਦਿਨ ਹੋ ਗਏ ਟੀਕਾ ਲੱਗੇ ਨੂੰ।
ਚੋਣ ਨੂੰ ਠੰਡੀ ਆ ਵੀਰੇ ਇਹ ਵੀ? ਠੀਕ ਆ ਬਾਈ, ਠੀਕ ਆ ਵੀਰੇ। ਬਣੀ ਬੁਣੀ ਕੋਈ ਵੀਰੇ? ਹਾਂ ਨਹੀਂ ਸਿਆਣੀ ਗੱਲ ਆ ਵੀਰੇ। ਅੱਛਾ ਇਹਦਾ ਰੇਟ ਵੀਰੇ?
ਇਹਦੀ ਹਾਂ ਨਾ ਹੋਊਗੀ ਬਾਈ 27,000 ਰੁਪਏ ਦੀ।
27,000 ਦੀ ਮਾਣ ਤਾਣ ਵਿੱਚੋਂ ਜੇ ਕੋਈ ਜੋੜਾ ਹੀ ਲੈਣ ਵਾਲਾ ਹੋਇਆ ਸੁਖਦੀਪ ਬਾਈ?
ਹਾਂਜੀ, ਮਾੜਾ ਮੋਟਾ ਕਰ ਦਾਂਗੇ ਬਸ। ਬਸ ਜੋੜੇ ਦੇ ਵਿੱਚੋਂ ਯਾਰ ਆਪਾਂ 100 ਕਿਲੋਮੀਟਰ ਦੀ ਪਹੁੰਚ ਕਰ ਦਾਂਗੇ।
ਬਸ ਠੀਕ ਹੈ, ਕੱਢੀ ਤੋਰੀ ਵੀਰੇ ਬਣ ਨੂੰ। ਲੈ ਮਿੱਤਰੋ ਜੇ ਤੁਸੀਂ ਦੋਵੇਂ ਗਾਵਾਂ ਹੀ ਖਰੀਦਦੇ ਆ ਫਿਰ 100 ਕਿਲੋਮੀਟਰ ਪਹੁੰਚ ਫਰੀ ਮਿਲ ਜੂਗੀ, ਤੇ ਜੇ ਤੁਸੀਂ ਕੱਲੀ ਕੱਲੀ ਲੈਂਦੇ ਆ ਫਿਰ ਤੁਹਾਡਾ ਰੇਟ ਵੀਰੇ ਸੁਖਦੀਪ ਨਾਲ ਤੈਅ ਹੋਊਗਾ ਵੱਡੇ ਬਾਈ। ਵੈੜ ਦੇਖ ਸਕਦੇ ਆ ਤੁਸੀਂ, ਇਹ ਵੀ ਡੱਬੀ ਨਸਲ ਪ੍ਰਿੰਟ ਵਾਲੀ ਆ, ਕਰਮ ਦੂਜਾ ਸੂਆ ਹੋਊਗੀ ਨਾ ਵੀਰੇ?
ਇਹ ਦੂਜਾ ਸੂਆ ਵੀਰੇ।
ਹਾਂ ਠੀਕ ਆ, ਦੇਖ ਸਕਦੇ ਬਾਈ। ਦੇ ਦੀਪ ਸਾਹਿਬ ਲੇਵਾ ਲੂਵਾ ਜਾਤ ਵਾਲੀ ਆ ਹਨਾ, ਕੀ ਮਾੜੀ ਆ। ਵੱਛੀਆਂ ਵਾਲਾ ਭਾਅ ਅੱਜ 20,000 ਦੀ ਵੱਛੀ ਆਉਂਦੀ ਮਾਰਕੀਟ ਦੇ ਵਿੱਚ ਚੰਗੀ ਬਾਈ ਹਨਾ।
ਹਾਂਜੀ,
ਤੇ ਇਹਨੇ ਕਰਮ ਵਾਲੀ ਨੇ ਜਾਂਦਿਆਂ ਹੀ ਬਾਈ ਦੁੱਧ ਵੀ ਤਾਜੀ ਸੂਈ 20-22 ਕਿਲੋ ਦਿੰਦੀ ਹੋਊਗੀ।
ਹਾਂ, ਆਰਾਮ ਨਾਲ ਬਾਈ, ਚੰਗੀ ਝੋਲੀ ਝਾਲੀ ਚੰਗੀ ਹੈ ਇਹਦੀ।
ਇਹ ਕੀ ਪਤਾ ਕਰਮ ਇਹੋ ਜਿਹੀਆਂ ਗੱਭਣਾਂ ਵੀ ਨਿਕਲ ਆਉਂਦੀਆਂ ਹੁੰਦੀਆਂ ਕਈ ਵਾਰ।
ਇਹ ਤਾਂ ਯਾਰ ਬਾਈ ਐਡਾ ਕਿ ਬੁਰਾ ਹਾਲ ਸੀ ਨਾ, ਆ ਤਾਂ ਹਜੇ ਵੀ ਸਾਡੇ ਕੋਲੋਂ ਗੋਹਾ ਲੱਥਾ ਨਹੀਂ ਚੱਜ ਨਾਲ, ਤੇ ਇਹ ਤਾਂ ਜਿਵੇਂ ਮੰਨ ਲਓ ਜੁਗੜਿਆਂ ਦੀ ਨਵਾਈ ਹੋਈ ਨਹੀਂ ਹੁੰਦੀ ਗੀ ਵਿਚਾਰੀ।
ਹਾਂ ਹਾਂ, ਵਿਚਾਰੀ ਇਹ ਰੁਲੀ ਆਈ ਆ ਨਾ, 2 ਦਿਨ ਮਾੜਾ 10 ਦਿਨ ਸਾਂਭੀ ਗਈ ਗਾਂ ਨੇ, ਦੁੱਧ ਹੀ 13 12 13 ਜਾ।
ਹਾਂਜੀ ਹਾਂਜੀ ਹਾਂਜੀ,
ਅੱਛਾ, ਇਹ 27,000 ਮੁੱਲ, ਕਾਲੀ ਦਾ 28,000 ਮੁੱਲ ਹਨਾ ਵੀਰੇ?
28,000 ਰੁਪਏ। ਹਾਂਜੀ ਬਾਈ।
ਠੀਕ ਹੈ ਵੀਰੇ, ਤੇ ਨੰਬਰ ਕਿਹੜੇ ਤੇ ਗੱਲ ਕਰੀ ਸਕਦੇ ਬਾਈ?
94644 28248, 94644 28248 ਜੀ।
ਜੀ, ਇੱਕ ਵਾਰੀ ਹੋਰ ਬੋਲ। ਠੀਕ ਹੈ ਵੀਰੇ, ਇਸ ਨੰਬਰ ਤੇ ਕਰ ਲਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ।